ਪਰਾਏ ਬੰਦੇ ਦਾ ਬੁਰਾ ਵੀ ਨਾ ਚਿੱਤ 'ਚ ਰੱਖੋ, ਬੁਰਾ ਨਾ ਸੋਚੋ, ਮਾੜਾ ਨਾ ਸੋਚੋ ਕਿਸੇ ਦਾ, ਭਲਾ ਸੋਚੋ। ਕੋਈ ਬੰਦਾ ਮਾੜਾ ਹੈ, ਉਹਨੂੰ ਪੁਲਿਸ ਵਿੱਚ ਰਿਪੋਰਟ ਕਰਾਈ, ਉਹਦਾ ਬੁਰਾ ਹੋ ਜੇ, ਉਹਨੂੰ ਜੇਲ੍ਹ ਹੋ ਜਾਏ, ਉਹ 2-4 ਸਾਲ ਅੰਦਰ ਰਹਿ ਕੇ ਆਵੇ, ਨਹੀਂ, ਬੰਦਾ ਬਣ ਜਾਏ, ਭਲਾ ਹੋਵੇ। 2-4 ਸਾਲ ਅੰਦਰ ਰਹੇਗਾ, ਮੁੜ ਕੇ ਬੰਦਾ ਬਣ ਜਾਏਗਾ। ਹਾਲਾਂਕਿ ਕਈ ਅੰਦਰ ਰਹਿ ਕੇ ਸੁਧਰਦੇ ਨਹੀਂ, ਵਿਗੜ ਜਾਂਦੇ ਨੇ। ਪਰ ਜੇਲ੍ਹਾਂ ਵਿਗਾੜਨ ਵਾਸਤੇ ਬਣਾਈਆਂ ਕਿ ਬੰਦੇ ਨੂੰ ਸਵਾਰਨ ਵਾਸਤੇ? ਬੋਲੋ, ਸਵਾਰਨ ਵਾਸਤੇ। ਤੇ ਜੇ ਅਸੀਂ ਕਿਸੇ ਬਾਰੇ ਅਸੀਂ ਥਾਣੇ ਵੀ ਚਲੇ ਗਏ ਵੀ ਆ ਬੰਦਾ ਐਂ ਕਰਦਾ ਹੈ, ਪਰ ਮਨ ਵਿੱਚ ਬੁਰਾ ਨਾ ਹੋਵੇ, ਇਹਦਾ ਭਲਾ ਹੋਵੇ। ਬੋਲ ਕੇ ਕਿਹਾ, ਇੱਕ ਵਾਰ ਸਮਝਾਇਆ, ਮੇਰੇ ਨਹੀਂ ਸਮਝ ਚ ਆਇਆ ਇਹ, ਫਿਰ ਪੰਚਾਇਤ ਚ ਕਿਹਾ, ਨਹੀਂ ਸਮਝਿਆ, ਇਹ ਸਮਝਦਾ ਹੀ ਨਹੀਂ, ਫਿਰ ਚਲੋ ਉਹ ਥਾਣੇ ਚਲੇ ਜਾਓ। ਪਰ ਮਨ ਵਿੱਚ ਇਹ ਹੋਵੇ ਇਹਦਾ ਭਲਾ ਹੋਵੇ ਵਿਚਾਰੇ ਦਾ, ਨਹੀਂ ਤੇ ਮਾਰਿਆ ਜਾਣਾ, ਫਸ ਜਾਣਾ ਇਹਨੇ। ਅੰਦਰੋਂ ਭਲੇ ਦਾ ਭਾਵ ਹੋਣਾ ਚਾਹੀਦਾ, ਕਿਸੇ ਦਾ ਬੁਰਾ ਨਾ ਸੋਚੋ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਬਚਨ ਹੈ, ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁੱਖ ਹੋਵਤ ਨਾਸ। ਸੌਖੇ ਰਵਾਂਗੇ। ਲਓ ਇਹ ਸ਼ਬਦ ਜਰਾ।
ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ।
ਜਿਹਦੇ ਸਿਮਰਨ ਕਰਕੇ, ਚੇਤਾ ਰੱਖ ਕੇ ਕੁਦਰਤ ਦੇ ਨਿਯਮਾਂ ਨੂੰ, ਕੁਦਰਤ ਦੇ ਵਿਧਾਨ ਨੂੰ, ਬਈ ਮਨਾ ਗਲਤ ਕੰਮ ਨਾ ਕਰੀਂ, ਚੇਤਾ ਰੱਖ ਹਰ ਵੇਲੇ ਵੀ ਮੈਂ ਗਲਤ ਕੰਮ ਨਹੀਂ ਕਰਨਾ, ਸਿਮਰਨ ਰੱਖੀਂ, ਯਾਦ ਰੱਖੀਂ। ਜਿਵੇਂ ਆਪਾਂ ਅੱਜ ਕਹਿੰਦੇ ਆ ਨਾ ਕਿ ਤੂੰ ਚੇਤਾ ਰੱਖੀਂ, ਯਾਦ ਰੱਖੀਂ, ਗਲਤੀ ਨਾ ਕਰੀਂ। ਸਿਮਰਨ ਦਾ ਮਤਲਬ ਇਹ ਹੁੰਦਾ ਹੈ, ਸਿਮਰਨ ਰੱਖੀਂ ਭਾਈ, ਆਹ ਚੰਗੀਆਂ ਗੱਲਾਂ ਜ਼ਿੰਦਗੀ 'ਚ ਧਾਰ ਕੇ ਰੱਖੇਗਾ, ਚੇਤਾ ਰੱਖੇਗਾ ਗੁਰੂ ਜੀ ਦੇ ਬਚਨਾਂ ਨੂੰ, ਭਈ ਕਲਿਆਣ ਦੁੱਖ ਹੋਵਤ ਨਾਸ਼। ਤੇਰੇ ਦੁੱਖ ਨਾਸ਼ ਹੋ ਜਾਣਗੇ, ਖਤਮ ਹੋ ਜਾਣਗੇ।
ਤੇ ਕਲਿਆਣ ਹੋ ਜਾਏਗਾ। ਕਲਿਆਣਕਾਰੀ ਬਚਨ ਸੁਣ ਕੇ, ਪੜ੍ਹ ਕੇ, ਸਮਝ ਕੇ। ਗੁਰਬਾਣੀ ਦੀ ਡਿਸਕਸ਼ਨ ਕਰਿਆ ਕਰੋ ਜੇ ਕਰਨੀ ਹੁੰਦੀ ਹੈ। ਸਿੱਖਾਂ ਵਿੱਚ ਤੇ ਕਿੱਡੀ ਵਧੀਆ ਗੱਲ ਹੈ, ਗੁਰਬਾਣੀ ਦੀ ਡਿਸਕਸ਼ਨ ਕਰੋ। ਇੱਕ ਸ਼ਬਦ ਲੈ ਲਓ, ਉਹਦੀ ਡਿਸਕਸ਼ਨ ਕਰੋ, ਘੰਟਾ ਲਾਓ, ਦੋ ਚਾਰ ਸ਼ਬਦਾਂ ਦੀ ਡਿਸਕਸ਼ਨ ਕਰੋ। ਜਪਜੀ ਸਾਹਿਬ ਦੇ ਪੰਜ ਚਾਰ ਸ਼ਬਦ ਪਹਿਲੇ, ਫੇਰ ਹੌਲੀ ਹੌਲੀ ਫੇਰ ਪੰਜ ਚਾਰ, ਪੰਜ ਪੌੜੀਆਂ, 10 ਪੌੜੀਆਂ, ਫੇਰ ਹੌਲੀ ਹੌਲੀ ਫੇਰ ਇਦਾਂ ਕਰੀ ਜਾਓ। ਰਹਿਰਾਸ ਪੜ੍ਹਨੀ, ਉਹਦੀ ਡਿਸਕਸ਼ਨ ਕਰੋ। ਆਨੰਦ ਸਾਹਿਬ ਸਾਰੇ ਦੀ ਵਿਆਖਿਆ ਆਉਣੀ ਚਾਹੀਦੀ ਹੈ ਬੰਦੇ ਨੂੰ, ਆਉਂਦੀ ਹੈ ਨਹੀਂ। ਕਈ ਵਾਰੀ ਮੰਨ ਲਓ ਸਹਿਜ ਪਾਠ ਕਰੀਏ, ਫੋਨ ਦੇ ਉੱਤੇ ਵੀ ਕਰੋ ਜਾਂ ਪੋਥੀ ਤੋਂ ਕਰੋ, ਜ਼ਿਆਦਾ ਚੰਗਾ ਹੈ। ਉਹ ਕਈ ਵਾਰੀ ਕਰੀਏ ਤੇ ਕਈ ਵਾਰੀ ਦੋ ਤਿੰਨ ਸ਼ਬਦਾਂ ਦੇ ਵਿੱਚ ਹੀ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਹੈ ਵੀ ਹਾਂ ਇਹਦਾ ਮਤਲਬ ਆਹ ਬਣਦਾ, ਇਹਦੀ ਵਿਆਖਿਆ ਇਦਾਂ ਹੋਏਗੀ। ਦਿਮਾਗ ਉਹਦੀ ਵਿਆਖਿਆ ਕਰਨ ਲੱਗ ਪੈਂਦਾ, ਉਹਦੇ ਚੋਂ ਕਿੰਨਾ ਨਜ਼ਾਰਾ ਆਉਂਦਾ। ਇਕੱਲੇ ਵੀ ਡਿਸਕਸ਼ਨ ਕਰੋ ਸ਼ਬਦਾਂ ਦੀ, ਜਾਂ ਫਿਰ ਤੁਸੀਂ ਕਿਸੇ ਨਾਲ ਗੱਲਬਾਤ ਕਰਨੀ ਤਾਂ ਵੀ ਬੇਸ ਗੁਰਬਾਣੀ ਬਣਾਓ। ਚੁਗਲੀ ਤੋਂ ਕੀ ਲੱਭੋਗੇ ਤੁਸੀਂ? ਮਾੜਾ ਬੋਲ ਕੇ ਫਲਾਣਾ ਇੱਦਾਂ, ਫਲਾਣਾ ਇੱਦਾਂ, ਫਲਾਣਾ ਇੱਦਾਂ, ਕੀ ਖੱਟੋਗੇ ਉਹਦੇ ਚੋਂ? ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁੱਖ ਹੋਵਤ ਨਾਸ਼। ਹਾਂਜੀ।
ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ।
ਕਹਿੰਦੇ ਫਿਰ ਇਹਦਾ ਨਤੀਜਾ ਇਹ ਰਹੇਗਾ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਫਿਰ ਆਨੰਦ ਚ ਰਹੋਗੇ, ਆਨੰਦ ਬਣਿਆ ਰਹੇਗਾ। ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਤਿਗੁਰੂ ਜੀ ਦੀ ਖੁਸ਼ੀ ਲਿਓ, ਮਨਾਓ। ਮਨਾਉਣੇ ਕਿਵੇਂ ਨੇ? ਬਚਨ ਮੰਨਾਂਗੇ, ਆਪੇ ਮੰਨੇ ਮਨਾਏ ਆ, ਫਿਰ ਤੇ ਆਨੰਦ ਚ ਰਵਾਂਗੇ। ਹਾਂਜੀ।
ਸਤਿਗੁਰ ਕਾ ਸੱਚ ਸ਼ਬਦ ਕਮਾਵੋ, ਥਿਰ ਘਰ ਬੈਠੇ ਪ੍ਰਭ ਆਪਣਾ ਪਾਵੋ।
ਜੇ ਸਤਿਗੁਰੂ ਦਾ ਬਚਨ ਕਮਾਏਗਾ, ਮਨ ਨੂੰ ਥਿਰ ਕਰ ਗੁਰੂ ਦੇ ਬਚਨ, ਗੁਰੂ ਸਾਹਿਬ ਨੇ ਕਿਹਾ ਮੈਂ ਮੰਨਣੀ ਹੈ। ਸਾਡਾ ਮਨ ਟਿਕਦਾ ਨਹੀਂ, ਥਿਰ ਨਹੀਂ ਹੁੰਦਾ। ਥਿਰ ਕਰਨ ਦਾ ਮਤਲਬ ਟਿਕਾ, ਤੇਰਾ ਮਨ ਭੱਜਦਾ ਰਹਿੰਦਾ ਹੈ। ਆਹ ਐਕਟਰ ਠੀਕ ਕਹਿੰਦਾ, ਆਹ ਫਲਾਣਾ ਠੀਕ ਕਹਿੰਦਾ, ਫਲਾਣਾ ਠੀਕ ਕਹਿੰਦਾ, ਤੂੰ ਇਹ ਨਹੀਂ ਕਹਿੰਦਾ ਵੀ ਗੁਰੂ ਸਾਹਿਬ ਠੀਕ ਕਹਿੰਦੇ ਆ। ਜ਼ਿੰਦਗੀ ਗੁਰੂ ਸਾਹਿਬ ਨੇ ਦੇਣੀ, ਆਨੰਦ ਗੁਰੂ ਸਾਹਿਬ ਦੀ ਬਾਣੀ ਚੋਂ ਆਉਣਾ, ਸਵਾਦ ਆਉਣਾ ਜ਼ਿੰਦਗੀ ਉਹ ਮਨ ਤੇ ਕੰਮ ਕਰਨਾ ਪੈਂਦਾ ਜੇ ਗੁਰਬਾਣੀ ਨੂੰ ਪੜ੍ਹੀਏ। ਤੇ ਭਾਈ ਥਿਰ ਘਰ ਬੈਠੇ ਪ੍ਰਭ ਆਪਣਾ ਪਾਵੋ ਹੋ, ਕਹਿੰਦੇ ਪਾ ਲੈ ਪ੍ਰਭੂ ਨੂੰ, ਥਿਰ ਹੋ। ਬਚਨ ਇੱਥੇ ਟਿਕਾ ਤੇ ਸਹੀ ਮਨ ਵੀ ਮਹਾਰਾਜ ਇਦਾਂ ਕਹਿੰਦੇ, ਗੁਰੂ ਸਾਹਿਬ ਨੇ ਇਦਾਂ ਸਮਝਾਇਆ, ਗੁਰੂ ਸਾਹਿਬ ਨੇ ਇਦਾਂ ਸਮਝਾਇਆ, ਗੁਰੂ ਸਾਹਿਬ ਨੇ ਇਦਾਂ ਸਮਝਾਇਆ। ਮਨ ਤੇ ਕੰਮ ਕਰ। ਹਾਂਜੀ।
ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ।
ਚਿੱਤ ਵਿੱਚ ਵੀ ਪਰਾਏ ਦਾ ਬੁਰਾ ਨਾ ਸੋਚ, ਕਰਨਾ ਤੇ ਕਿਸੇ ਦਾ ਬੁਰਾ ਕੀ ਹੈ, ਚਿੱਤ ਵਿੱਚ ਵੀ ਨਾ ਆਵੇ ਕਿਸੇ ਦਾ ਬੁਰਾ।
ਬੁਰਾ ਹੋ ਜੇ ਕਿਸੇ ਦਾ। ਬੜਾ ਕਮਾਲ ਦਾ ਬਚਨ ਹੈ ਇਹ, ਇਹਦੇ ਤੇ ਵਰਕ ਕਰਨਾ ਬਹੁਤ ਔਖਾ ਹੈ। ਮੇਰੇ ਨਾਲ ਫਲਾਣੇ ਨੇ ਬੁਰਾ ਕੀਤਾ, ਮੈਂ ਬੁਰਾ ਕਿਉਂ ਨਾ ਕਰਾਂ? ਉਹਨੇ ਮੇਰੇ ਨਾਲ ਜਦੋਂ ਐਂ ਕੀਤਾ, ਫਿਰ ਮੈਂ ਉਹਨੂੰ ਕਿਵੇਂ ਛੱਡ ਦਿਆਂ? ਇਹ ਤੇ ਬੜਾ ਔਖਾ ਹੈ ਮਾਫ ਕਰ ਦੇਣਾ ਕਿਸੇ ਨੂੰ। ਸਾਰੇ ਦਿਨ 'ਚ ਜਿੰਨੇ ਜੋ ਕੀਤਾ ਉਹਨੂੰ ਦਿਨੇ ਮਾਫ ਕਰ ਦੇਣਾ ਚਾਹੀਦਾ। ਰਾਤ ਵੇਲੇ ਸੌਣ ਤੋਂ ਪਹਿਲਾਂ ਪਹਿਲਾਂ ਮਾਫ ਕਰੋ, ਨਹੀਂ ਤੇ ਗੰਢਾਂ ਬੱਝ ਜਾਣਗੀਆਂ ਅੰਦਰ। ਗੰਢਾਂ ਨਾਲ ਹੀ ਲੈ ਕੇ ਥੋੜਾ ਜਾਏਗਾ। ਉਹਨੇ ਐ ਕਰਿਆ, ਉਹਨੇ ਐ ਕਰਿਆ, ਉਹਨੇ ਐ ਕਰਿਆ, ਮੈਂ ਸਭ ਨੂੰ ਮਾਫ ਕਰਤਾ ਯਾਰ। ਭਾਈ ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਦੁੱਖ ਮੁਕਤ ਹੋਣਾ ਚਾਹੁੰਦੇ ਆ ਸਾਰੇ? ਬੋਲੋ, ਦੁੱਖ ਤੋਂ ਮੁਕਤ ਹੋਣਾ ਚਾਹੁੰਦੇ ਆ ਕਿ ਨਹੀਂ? ਹੋਣਾ ਚਾਹੁੰਦੇ ਆ ਕਿ ਨਹੀਂ? ਹੋਣਾ ਚਾਹੁੰਦੇ ਆ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੈਨੂੰ ਦੁੱਖ ਨਹੀਂ ਆਏਗਾ, ਪਰ ਪਰ ਕਾ ਬੁਰਾ ਨਾ ਰਾਖੋ ਚੀਤ। ਹੁਣ ਭਲਾ ਪਰਾਏ ਦਾ ਬੁਰਾ ਚਿੱਤ ਚੋਂ ਕੱਢੋ ਤੇ ਦੁੱਖ ਅਸਲ 'ਚ ਇਸ ਚੀਜ਼ ਦਾ ਹੀ ਹੈ। ਹਰ ਬੰਦਾ ਇਸ ਗੱਲ ਕਰਕੇ ਦੁਖੀ ਹੈ ਵੀ ਪਰਾਇਆ ਜਿਹੜਾ ਨਾ ਉਹ ਐਂ ਕਰਦਾ ਮੇਰੇ ਨਾਲ, ਉਹਨੇ ਐਂ ਕੀਤੀ, ਉਹਨੇ ਉਦੋਂ ਕੀਤੀ ਸੀ, ਉਹ ਅੱਜ ਕਰ ਰਿਹਾ। ਇਹ ਬੁਰਾ ਪਰਾਏ ਬੰਦੇ ਨੇ ਮੇਰੇ ਨਾਲ ਐਂ ਕੀਤਾ, ਮਾਫ ਨਹੀਂ ਕਰ ਪਾਉਂਦੇ ਅਸੀਂ, ਇਸੇ ਕਰਕੇ ਦੁਖੀ ਹਾਂ। ਤੇ ਜਿਹੜਾ ਬੰਦਾ ਪਰਾਏ ਬੰਦੇ ਨੂੰ ਮਾਫ ਕਰ ਦਿੰਦਾ ਔਰ ਬੁਰਾ ਉਹਦੇ ਪ੍ਰਤੀ ਮਨ ਵਿੱਚ ਨਹੀਂ ਰੱਖਦਾ, ਉਹ ਜ਼ਿੰਦਗੀ 'ਚ ਦੁਖੀ ਹੁੰਦਾ ਹੀ ਨਹੀਂ। ਘਰ ਵਾਲੀ ਨਾਲ ਵਿਆਹ ਕਰਾਇਆ ਸੀ, ਸਾਰਾ ਹੀ ਲੈ ਗਈ ਤਲਾਕ ਕਰਕੇ, ਅੱਧੀ ਜਾਇਦਾਦ ਲੈ ਗਈ, ਬੱਚਾ ਵੀ ਲੈ ਗਈ। ਬੰਦਾ ਬੜਾ ਦੁਖੀ ਰਹਿੰਦਾ, ਉਹਨੂੰ ਸੋਚੀ ਜਾਂਦਾ, ਇੱਕ ਦਿਨ ਉਹਨੂੰ ਮਾਫ ਕਰਤਾ, ਉਹਦਾ ਬੁਰਾ ਸੋਚਣਾ ਵੀ ਮਾਫ ਕਰਤਾ, ਕਿਉਂਕਿ ਬਦਲਾ ਹੁਣ ਗੁੱਸਾ ਚੜਿਆ ਹੋਇਆ ਕਿ ਬਦਲਾ ਲੈਣਾ, ਬਦਲਾ ਲੈਣਾ, ਬਦਲਾ ਲੈਣਾ, ਬਦਲਾ ਲੈਣਾ, ਮੈਂ ਛੱਡਣਾ ਨਹੀਂ। ਉਹਨੂੰ ਮਾਫ ਕਰਤਾ, ਸ਼ਾਂਤ ਹੋ ਗਿਆ ਮਨ। ਜਿੰਨਾ ਚਿਰ ਮਾਫ ਨਹੀਂ ਕਰਦਾ ਮਨ ਸ਼ਾਂਤ ਨਹੀਂ ਹੁੰਦਾ। ਔਰ ਇਹੀ ਪ੍ਰੋਬਲਮ ਹੈ ਬਹੁਤ ਵੱਡੀ। ਇਹ ਮਨ ਤੇ ਕੰਮ ਕਰਨਾ ਪੈਣਾ ਜੇ ਬੁਰਾਈ ਕੱਢਣੀ ਹੈ। ਗੁਰੂ ਅਰਜਨ ਦੇਵ ਜੀ ਕੈਸੀ ਕਮਾਲ ਦੀ ਗੱਲ ਕਰਦੇ। ਕਿਹੜਾ ਸਾਈਕੋਲੋਜਿਸਟ ਸੈਸ਼ਨ ਲਓ ਸਾਈਕੋਲੋਜਿਸਟ ਦਾ, ਆਹੀ ਦੱਸੋ ਮਾਫ ਕਰ, ਹਿਪਨੋਟਾਈਜ਼ ਕਰੂ ਤੁਹਾਨੂੰ, ਕਈ ਕਈ ਸੈਸ਼ਨ ਘੰਟੇ ਘੰਟੇ ਦੇ ਲਾਊ, ਫਿਰ ਤੈਨੂੰ ਕਹੂਗਾ ਮਾਫ ਕਰ।
ਅਖੀਰ ਨੂੰ ਕਹੂਗਾ ਮਾਫ ਕਰ, ਫਿਰ ਸ਼ਾਂਤ ਹੋਏਗਾ। ਡਿਪਰੈਸ਼ਨ 'ਚ ਜਿੰਨੇ ਬੰਦੇ ਗਏ ਨੇ ਮਾਫ ਨਹੀਂ ਕਰ ਪਾਉਂਦੇ, ਵਧਾਈ ਜਾਂਦੇ ਨੇ, ਡਿਪਰੈਸ਼ਨ ਵਧੀ ਜਾਂਦਾ, ਵਧੀ ਜਾਂਦਾ, ਵਧੀ ਜਾਂਦਾ। ਐ ਨਾ ਹੋ ਜੇ, ਐ ਨਾ ਹੋ ਜੇ, ਐ ਹੋ ਗਿਆ, ਐ ਹੋ ਗਿਆ, ਐ ਹੋ ਗਿਆ, ਐ ਨਾ ਹੋ ਜੇ, ਐ ਨਾ ਹੋ ਜੇ, ਡਿਪਰੈਸ਼ਨ। ਤੇ ਸਾਈਕੋਲੋਜਿਸਟ ਵੀ ਆਹੀ ਕੰਮ ਕਰਨਗੇ, ਮਾਫ ਕਰਾਉਣਗੇ ਤੈਨੂੰ। ਮਾਫ ਕਰ, ਜਿੰਨੇ ਵੀ ਮਾੜਾ ਕੀਤਾ ਉਹਨੂੰ ਮਾਫ ਕਰ ਦੇ। ਮਾਫ ਵੀ ਮੂੰਹ ਤੋਂ ਨਹੀਂ ਮੈਂ ਕਰਤਾ ਮਾਫ, ਦਿਲੋਂ ਅੰਦਰਲੀਆਂ ਤਹਿਆਂ ਤੋਂ ਮਾਫ ਕਰ। ਜਿੱਦਣ ਕਰੇਗਾ ਚੱਲ ਤੈਨੂੰ ਹੁਣ ਦੁੱਖ ਖਤਮ, ਮਾਫ ਕਰਤਾ ਦੁੱਖ ਖਤਮ। ਨਹੀਂ ਤੇ ਤੇਰੇ ਦਿਮਾਗ 'ਚੋਂ ਜਿਵੇਂ ਅੱਖ 'ਚ ਰੋੜੀ ਰੜਕਦੀ ਰਹੇਗੀ, ਤੇਰੇ ਦਿਮਾਗ 'ਚੋਂ ਬੰਦੇ ਰੜਕਦੇ ਰਹਿਣਗੇ ਜੇ ਤੂੰ ਮਾਫ ਨਾ ਕੀਤਾ। ਤੇ ਸੋਚ ਕੇ ਵੇਖੋ, ਜੇ ਸਾਡੇ ਅੱਖ 'ਚ ਰੋੜੀ ਪੈ ਜੇ, ਅੱਖ ਦਾ ਕੋਈ ਸਵਾਦ ਰਹਿ ਜੂ ਫਿਰ? ਰੋੜੀ ਪੈ ਜੇ ਅੱਖ 'ਚ, ਹਾਏ ਕਿੰਨੀ ਪ੍ਰੋਬਲਮ ਹੋ ਗਈ ਬਈ। ਅੱਖ 'ਚ ਰੋੜੀ ਪੈ ਗਈ, ਕਿੰਨੀ ਤੰਗੀ ਹੋ ਗਈ, ਇਰੀਟੇਸ਼ਨ ਕਿੰਨੀ ਹੋਏਗੀ, ਫਰਸਟ੍ਰੇਟ ਹੋਵਾਂਗੇ। ਰੋੜੀ ਪੈ ਜੇ ਅੱਖ 'ਚ, ਇਰੀਟੇਟ ਹੋ ਕਿੰਨਾ ਕਰਦੀ ਹੈ ਤੁਹਾਨੂੰ। ਤੇ ਜਿਹੜੇ ਬੰਦੇ ਨੂੰ ਤੁਸੀਂ ਰੋੜੀ ਕੱਢਦੇ ਨਹੀਂ ਜਿੰਨਾ ਚਿਰ, ਇਰੀਟੇਸ਼ਨ ਖਤਮ ਨਹੀਂ ਹੋ ਸਕਦੀ। ਤੇ ਜਿੰਨਾ ਚਿਰ ਤੁਸੀਂ ਬੰਦਿਆਂ ਨੂੰ ਮਾਫ ਨਹੀਂ ਕਰਦੇ, ਓਨਾ ਚਿਰ ਤੁਹਾਡੀ ਇਰੀਟੇਸ਼ਨ ਖਤਮ ਨਹੀਂ ਹੋ ਸਕਦੀ। ਅੰਦਰੋਂ ਮਾਫ ਕਰਨਾ ਪੈਂਦਾ। ਮੈਂ ਵਰਕ ਕਰਾਂਗਾ ਇਹਦੇ ਉੱਤੇ, ਕਰਦਾ ਹਾਂ। ਤੁਸੀਂ ਸਾਰੇ ਕਹੋ ਵੀ ਅਸੀਂ ਵੀ ਇਹਦੇ ਉੱਤੇ ਕੰਮ ਕਰਾਂਗੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਬੋਲੋ ਮੇਰੇ ਨਾਲ, ਧੰਨ ਗੁਰੂ ਤੁਹਾਡਾ ਬਚਨ ਮੰਨਾਂਗੇ, ਬੋਲੋ ਤੁਹਾਡਾ ਬਚਨ ਮੰਨਾਂਗੇ। ਅਸੀਂ ਵੀ ਸਾਰੇ ਬੁਰਾ ਕਰਨ ਵਾਲਿਆਂ ਨੂੰ, ਬੁਰਾ ਕਰਨ ਵਾਲਿਆਂ ਨੂੰ ਮਾਫ ਕਰ ਦਿਆਂਗੇ, ਦਿਲੋਂ ਮਾਫ ਕਰਾਂਗੇ। ਕਰੋਗੇ ਕਮਾਲ ਹੋ ਜਾਣੀ। ਜਦੋਂ ਉਹ ਰੋੜੀਆਂ ਕੱਢਤੀਆਂ, ਰੜਕ ਖਤਮ ਹੋ ਗਈ। ਰੜਕੀ ਰੋੜੀ ਦੀ ਸੀ। ਤੁਸੀਂ ਮਾਫ ਨਹੀਂ ਕਰਦੇ, ਰੋੜੇ ਬਣੇ ਹੋਏ ਆ ਤੁਹਾਡੀ ਜ਼ਿੰਦਗੀ 'ਚ। ਮਾਫ ਕਰ ਦੇਣਾ ਚਾਹੀਦਾ, ਉਹ ਰੋੜਾ ਰੜਕੀ ਜਾਏਗਾ ਨਹੀਂ ਤੇ। ਇਹਦਾ ਮੈਂ ਅਰਥ ਇਹ ਨਹੀਂ ਕਹਿ ਰਿਹਾ ਜ਼ਿੰਦਗੀ ਚੋਂ ਨਾ ਕੱਢੋ। ਕਈਆਂ ਨੂੰ ਜ਼ਿੰਦਗੀ ਚੋਂ ਕੱਢਣਾ ਪੈਂਦਾ, ਕਈਆਂ ਨੂੰ ਜ਼ਿੰਦਗੀ ਚੋਂ ਕੱਢਣਾ ਪੈਂਦਾ, ਪਰ ਮਨ ਚੋਂ ਨਹੀਂ ਅਸੀਂ ਕੱਢਦੇ। ਡਿਵੋਰਸ ਲੈ ਲੈਣਗੇ, ਮਨ ਚੋਂ ਨਹੀਂ ਕੱਢਦੇ। ਤੈਨੂੰ ਛੱਡ ਗਿਆ ਅਗਲਾ, ਜਦੋਂ ਛੱਡ ਗਿਆ ਪਰ ਤੂੰ ਮਨ ਚੋਂ ਨਹੀਂ ਕੱਢਦਾ, ਉਹ ਰੋੜਾ ਹੈ ਅੱਖ 'ਚ। ਤੁਹਾਨੂੰ ਉਹਨੂੰ ਜ਼ਿੰਦਗੀ ਦੇ ਵਿੱਚੋਂ ਕੱਢਣਾ ਪੈਣਾ ਹੈ, ਦਿਮਾਗ ਚੋਂ ਕੱਢਣਾ ਪੈਣਾ ਹੈ। ਜ਼ਿੰਦਗੀ ਚੋਂ ਵੀ ਕੱਢੋ, ਮਾਫ ਕਰੋ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਤੁਹਾਨੂੰ ਰੋਜ਼ ਸੱਟਾਂ ਮਾਰਨ ਵਾਲੇ ਨੇ ਤੇ ਤੂੰ ਉਹਦੇ ਨਾਲ ਰਹਿ, ਇਹ ਸਮਝੋ ਗੱਲ, ਛੱਡ ਦੇ, ਪਰ ਨਾਲ ਮਾਫ ਵੀ ਕਰ ਦੇ। ਨਹੀਂ ਤੇ ਤੁਸੀਂ ਵੇਖੋ, ਘਰ ਵਾਲਾ ਛੱਡ ਗਿਆ, ਘਰ ਵਾਲੀ ਛੱਡ ਗਈ, ਨਵੇਂ ਥਾਂ ਤੇ ਚਲੇ ਗਏ, ਫਿਰ ਵੀ ਕਹਿਣਗੇ ਕਿੱਥੇ ਵਿਆਹਿਆ ਗਿਆ ਹੁਣ, ਉਹਦੇ ਬੱਚੇ ਕਿੰਨੇ ਨੇ, ਉਹ ਘਰ ਕਿਵੇਂ, ਉਹ ਦੁਖੀ ਹੈ ਕਿ ਉਹਨੂੰ ਛੱਡਿਆ ਤੇ ਹੈ ਨਹੀਂ, ਮਾਫ ਤੇ ਕੀਤਾ ਹੀ ਨਹੀਂ। ਧਿਆਨ ਮੁੜ ਮੁੜ ਕੇ ਉੱਥੇ ਹੀ ਰਹੂ ਬੰਦੇ ਦਾ। ਮੰਨ ਲਓ ਕੋਈ ਬੰਦਾ ਪਰਮੇਸ਼ਰ ਦੁਆਰ ਤੋਂ ਚਲਿਆ ਜਾਵੇ, ਕੀ ਉਹ ਆਪਣੇ ਕੰਮਾਂ 'ਚ ਮਸਤ ਹੁੰਦਾ ਫਿਰ? ਨਾ, ਧਿਆਨ ਉਹਦਾ ਇੱਥੇ ਹੀ ਹੁੰਦਾ ਵੀ ਕੀ ਚੱਲ ਰਿਹਾ ਹੈ, ਧਿਆਨ ਇੱਥੇ ਹੀ ਰੱਖੋ। ਕਦੇ ਕਿਸੇ ਨੂੰ ਫੋਨ ਕਰੂ, ਕਦੇ ਕਿਸੇ ਨੂੰ ਪੁੱਛੂ, ਕਦੇ ਕਿਸੇ ਨੂੰ ਪੁੱਛੂ, ਉਹ ਛੱਡੂ ਨਹੀਂ, ਉਹਦੇ ਦਿਮਾਗ 'ਚ ਰੜਕਦੀ ਰਹਿਣੀ ਉਹ ਚੀਜ਼। ਇਦਾਂ ਹੀ ਕੋਈ ਮੇਰੇ ਕੋਲੋਂ ਚਲਿਆ ਗਿਆ, ਪਰ ਸੱਚੀ ਮੈਂ ਕਹਿ ਰਿਹਾ, ਮੈਂ ਤਾਂ ਇੰਨਾ ਬਿਜ਼ੀ ਹੋ ਜਾਂਦਾ, ਮੈਨੂੰ ਤਾਂ ਚੇਤਾ ਹੀ ਭੁੱਲ ਜਾਂਦਾ ਵੀ ਕੋਈ ਆਇਆ ਸੀ, ਕੋਈ ਰਹਿੰਦਾ ਸੀ, ਕੋਈ ਤੁਰ ਗਿਆ, ਕਿਉਂਕਿ ਲਾਈਫ ਚੱਲੀ ਜਾਂਦੀ ਹੈ ਅੱਗੇ ਅੱਗੇ, ਤਾਂ ਹੋਰ ਖੁੱਲ ਜਾਂਦਾ ਕੁਛ ਨਾ ਕੁਛ। ਕਿੰਨਾ ਕੁ ਯਾਦ ਰੱਖੋਗੇ ਤੁਸੀਂ? ਇਸ ਕਰਕੇ ਜਦੋਂ ਜ਼ਿੰਦਗੀ 'ਚ ਤੁਸੀਂ ਮਾਫ ਨਹੀਂ ਕਰੋਗੇ, ਰਿਸ਼ਤਿਆਂ ਵਿੱਚ, ਪਰਿਵਾਰਾਂ ਵਿੱਚ, ਫਿਰ ਤੁਹਾਡੇ ਰੜਕਣਗੇ। ਉਹ ਰੜਕ ਤਾਂ ਤੇਰੀ ਹੈ, ਚੱਕ ਕੇ ਬਾਹਰ ਸਿੱਟ, ਉਹਨੂੰ ਮਾਫ ਕਰ। ਤੁਹਾਡੇ ਕੋਈ ਚੋਰ ਆਇਆ, ਤੂੰ ਚੋਰ ਨੂੰ ਐ ਫੜ ਲਿਆ, ਮੈਂ ਚੋਰ ਫੜ ਕੇ ਰੱਖਿਆ ਹੋਇਆ, ਫਿਰ ਕੀ ਹੋਇਆ? ਕਮਲਿਆ, ਤੂੰ ਵੀ ਤਾਂ ਉੱਥੇ ਹੀ ਵੱਜ ਗਿਆ। ਤੂੰ 10 ਸਾਲ ਨਾ ਚੋਰ ਨੂੰ ਛੱਡ ਤੇ ਤੂੰ ਵੀ ਉੱਥੇ ਹੀ ਬੈਠਾ, ਤੂੰ ਵੀ ਤਾਂ ਤਰੱਕੀ ਨਹੀਂ ਕਰ ਸਕੇਗਾ ਨਾ ਅੱਗੇ, ਤੇਰਾ ਵੀ ਦਿਮਾਗ ਉੱਥੇ ਖੜ ਗਿਆ, ਸਟਕ ਹੋ ਗਿਆ। ਜਦੋਂ ਤੁਸੀਂ ਚੋਰ ਛੱਡ ਦੋਗੇ, ਤੁਸੀਂ ਕਹੋਗੇ ਆਹਾ ਹਾ। ਜਦੋਂ ਕਿਸੇ ਨੂੰ ਮਾਫ ਕਰੀਏ ਨਾ, ਫੀਲਿੰਗ ਕਿਵੇਂ ਦੀ ਆਉਂਦੀ ਹੈ? ਆਜ਼ਾਦ ਕਰਤਾ ਮੈਂ। ਜਦੋਂ ਕਿਸੇ ਨੂੰ ਮਾਫ ਕਰਤਾ, ਮਤਲਬ ਅਸੀਂ ਆਜ਼ਾਦ ਕਰਤਾ। ਕਿਹਨੂੰ? ਆਪਣੇ ਆਪ ਨੂੰ। ਜਦੋਂ ਤੁਸੀਂ ਕਿਸੇ ਬੰਦੇ ਨੂੰ ਛੱਡ ਦੋਗੇ, ਉਹ ਤੇ ਭੱਜੂ ਹੀ ਭੱਜੂ, ਤੇਰੀ ਵੀ ਜਾਨ ਸੌਖੀ ਹੋ ਜੂ ਵੀ ਚੱਲ ਯਾਰ, ਮੈਂ ਰਾਖੀ ਰੱਖਦਾ ਸੀ ਇਹਦੀ ਹਰ ਵੇਲੇ, ਮੇਰੀ ਵੀ ਜਾਨ ਛੁੱਟ ਗਈ। ਗੁਰੂ ਅਰਜਨ ਦੇਵ ਬਾਬਾ ਮਹਾਰਾਜ ਵਰਗਾ ਸਾਈਕੋਲੋਜਿਸਟ ਕਿਹੜਾ ਹੈ ਦੁਨੀਆ ਵਿੱਚ? ਸਾਈਕਾਇਟ੍ਰਿਸਟ ਅੱਜ ਕੱਲ੍ਹ ਲੈ ਪੜ੍ਹੇ ਲਿਖਿਆਂ ਦੇ ਇਹਨਾਂ ਦੇ ਸੈਸ਼ਨ ਦੇ ਉੱਤੇ ਲੋਕ 20,000 ਰੁਪਈਆ ਦੇ ਕੇ ਡਿਪਰੈਸ਼ਨ ਖਤਮ ਕਰਕੇ ਗੱਲਾਂ ਆਹੀ ਸੁਣਨਗੇ ਮੁੜ ਕੇ ਜਾ ਕੇ। ਸਾਈਕੋਲੋਜਿਸਟ ਗੱਲ ਆਹੀ ਦੱਸੇਗਾ ਵੀ ਮਾਫ ਕਰ ਦੇ ਸਾਰਿਆਂ ਨੂੰ, ਦਵਾਈ ਲੈ ਜਾ, ਲੈ ਦੱਸ। ਗੱਲਾਂ ਹੀ ਸੁਣਨੀਆਂ ਸੀ ਤੇ ਤੂੰ ਗੁਰੂ ਅਰਜਨ ਦੇਵ ਦੀਆਂ ਕਿਉਂ ਨਹੀਂ ਸੁਣਦਾ? ਗੁਰੂ ਨਾਨਕ ਦੀ ਸੁਣ ਖਾਂ ਭਲਾ, ਇਹੀ ਤੇ ਉਹ ਕਹਿੰਦੇ ਸੀ। ਜੇ ਸੁਣਨਾ ਹੀ ਸੀ, ਇਹਨਾਂ ਦੀ ਸੁਣ ਲੈਂਦਾ।
ਬੁਰਾ ਕੱਢਣਾ ਹੀ ਫਿਰ ਕੱਢਦੇ ਆਪਾਂ, ਕੱਢੋ ਮਨਾਂ ਚੋਂ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਇਹ ਸ਼ਬਦ ਦੀ ਵਿਆਖਿਆ ਦੇ ਵਿੱਚ ਨਾ ਇਹ ਇੰਨੀ ਕੁ ਗੱਲ ਜਿਹੜੀ ਹੈ ਇਹ ਜ਼ਰੂਰ ਧਿਆਨ 'ਚ ਰੱਖਣੀ, ਇੰਨਾ ਸਮਝਣਾ ਵਿਸ਼ਾ ਇਹ ਜ਼ਰੂਰੀ ਹੈ। ਹੁਣ ਇਹ ਇਲਾਜ ਹੈ ਦੱਸਿਆ, ਮਨ ਬੰਦੇ ਦਾ ਸੌਖਾ ਕਰਨ ਦਾ ਇਲਾਜ ਹੈ। ਮੈਂ ਕਰੂ ਕਿਹੜਾ ਦੱਸੋ, ਕਰੂ ਕਿਹੜਾ? ਮਾਫ ਕਰ ਦੇਣਾ ਸੌਖਾ। ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਹੋ ਗਿਆ, ਮੇਰੇ ਨਾਲ ਐਂ ਹੋ ਗਿਆ। ਮੈਨੂੰ ਤੇ ਨੀਂਦ ਹੀ ਨਾ ਆਵੇ ਜਿਹੜੇ ਹਿਸਾਬ ਨਾਲ ਮੈਨੂੰ ਕਈ ਪੰਥ ਵਾਲੇ ਗਾਲਾਂ ਗੂਲਾਂ ਜਿਹੀਆਂ ਕੱਢਦੇ ਹੁੰਦੇ ਨੇ, ਮੈਂ ਤਾਂ ਪਾਗਲ ਹੋ ਜਾਣਾ ਜੇ ਮਾਫ ਨਾ ਕਰਾਂ। ਵੀ ਜਹੇਦਾਰਾਂ ਨੇ ਐਂ ਕਰਤਾ ਟਕੋ, ਸਾਨੂੰ ਤਾਂ ਭੁੱਲ ਭੱਲ ਗਏ ਵੀ ਧੁੰਮੇ ਤੰਮੇ ਕਿੱਥੇ ਨੇ। ਠੀਕ ਹੈ, ਆਪਣੇ ਫਿਰਦੇ ਰਹਿਣ ਟੂ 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 ਕਰਦੇ, ਸਾਨੂੰ ਕੀ ਲੈਣਾ। ਤਾਂ ਹੀ ਜ਼ਿੰਦਗੀ ਨਿਕਲੇਗੀ ਨਾ। ਤੁਸੀਂ ਕਰੋ ਹੀ ਨਾ ਮਾਫ, ਅੜੀ ਰੱਖੋ, ਉਹ ਤਾਂ ਇੱਥੇ ਹੀ ਫਸੇ ਰਹਿਣਗੇ। ਰੋਟੀ ਖਾ ਰਹੇ ਹੋ ਤਾਂ ਅੱਗੇ ਆਈ ਜਾਣਗੇ, ਗੱਡੀ 'ਚ ਬੈਠੇ ਹੋ ਤਾਂ ਅੱਗੇ ਆਈ ਜਾਣਗੇ, ਤੁਸੀਂ ਕੁਝ ਕੰਮ ਕਰਦੇ ਹੋ ਤਾਂ ਅੱਗੇ ਆਈ ਜਾਣਗੇ। ਹੁਣ ਨਹੀਂ ਆਉਂਦੇ ਅੱਗੇ, ਕੋਈ ਨਹੀਂ ਆਉਂਦਾ। ਮੂਵ ਔਨ ਹੋ ਜਾਓ। ਜਿਹੜਾ ਮੂਵ ਔਨ ਹੋਣਾ ਹੁੰਦਾ ਹੈ, ਮੂਵ ਔਨ, ਸਰੀਰ ਵੀ ਅੱਗੇ ਜਾਵੇ, ਮਨ ਵੀ ਚਲਿਆ ਜਾਵੇ। ਤੂੰ ਅੱਗੇ ਲੰਘ ਗਿਆ, ਪਿੱਛੇ ਰਹਿ ਗਿਆ ਸਭ ਕੁਝ, ਭੁੱਲ ਜਾਓ। ਜ਼ਿੰਦਗੀ ਸੋਹਣੀ ਬਣ ਜਾਏਗੀ। ਬਸ ਚਿੱਤ 'ਚ ਵੀ ਨਾ ਰੱਖੋ। ਜ਼ਿੰਦਗੀ 'ਚੋਂ ਜਿਹਨੂੰ ਬਾਹਰ ਕੱਢ ਦਿੰਦੇ ਆ ਨਾ ਤੁਸੀਂ, ਆਪਣੇ ਮਨ 'ਚੋਂ ਵੀ ਬਾਹਰ ਕੱਢੋ। ਜੇ ਤੁਸੀਂ ਅੰਦਰ ਰੱਖੀ ਰੱਖੋਗੇ ਤੇ ਬਸ ਜਿਵੇਂ ਅੱਖ 'ਚ ਰੋੜ ਚੁੱਭਦਾ ਰਹਿਣਾ, ਉਹ ਬੰਦੇ ਨੇ ਵੀ ਤੇਰੀ ਜ਼ਿੰਦਗੀ 'ਚ ਚੁੱਭੀ ਜਾਣਾ, ਤੈਨੂੰ ਤਰੱਕੀ ਨਹੀਂ ਕਰਨ ਦੇਣੀ। ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਬਚਨ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਉਹ ਮਿੱਤਰਾ, ਉਹ ਭਰਾਵਾ, ਤੈਨੂੰ ਕਦੇ ਵੀ ਜ਼ਿੰਦਗੀ 'ਚ ਦੁੱਖ ਨਹੀਂ ਆਏਗਾ, ਪਰਾਏ ਬੰਦੇ ਦਾ ਬੁਰਾ ਨਾ ਸੋਚੀ। ਆਪਣੀ ਕਮਾਈ ਕਰੋ, ਕਿਸੇ ਵੱਲ ਨਾ ਵੇਖੋ, ਕਿਸੇ ਦੀ ਰੀਸ ਨਾ ਕਰੋ। ਜਿੱਥੇ ਅਸੀਂ ਹੁੰਨੇ ਆ ਉੱਥੇ ਰਹਿਣਾ ਸਿੱਖ ਲਈਏ, ਖੁਸ਼ ਰਹਿਣਾ ਸਿੱਖੀਏ ਆਪਣੀ ਜ਼ਿੰਦਗੀ ਵਿੱਚ। ਤਾਂ ਕਰਕੇ ਇਹ ਬਚਨ ਗੁਰੂ ਅਰਜਨ ਦੇਵ ਜੀ ਦਾ ਲੱਗਦਾ ਤੇ ਸੌਖਾ ਹੀ ਹੈ, ਜਦੋਂ ਇਹਨੂੰ ਲਾਗੂ ਕਰਨਾ ਪੈਣਾ, ਪ੍ਰੈਕਟੀਕਲ ਕਰਨਾ ਜ਼ਿੰਦਗੀ 'ਚ, ਫਿਰ ਬਹੁਤ ਹਾਰਡ ਹੁੰਦਾ ਹੈ, ਮਿਹਨਤ ਕਰਨੀ ਪੈਂਦੀ ਹੈ ਬਹੁਤ। ਮਨ ਆਪਣੇ ਨੂੰ ਵਾਰ-ਵਾਰ ਉਹ ਮਨਾ ਨਹੀਂ ਬੁਰਾ ਸੋਚਣਾ। ਮੇਰਾ ਕੋਈ ਬੁਰਾ ਵੀ ਕਰਦਾ ਤਾਂ ਵੀ ਬੁਰਾ ਉਹਦੇ ਬਾਰੇ ਨਹੀਂ ਸੋਚਣਾ।
ਮੇਰੇ ਨਾਲ ਮਾੜਾ ਵੀ ਕਰ ਗਿਆ, ਮੈਂ ਬਦਲਾ ਨਹੀਂ ਲੈਣਾ, ਹੁਣ ਮੈਂ ਅੱਗੇ ਲੰਘਣਾ। ਮੈਂ ਹੁਣ ਤੁਸੀਂ ਮੈਨੂੰ ਦੱਸੋ, ਤਰੱਕੀ ਵਾਲਾ ਬੰਦਾ ਜੇ ਬਦਲਾ ਲੈਣ ਲੱਗੇ, ਇੱਕ ਗੱਲ ਸਮਝਾਓ, ਤੁਸੀਂ ਪਟਿਆਲੇ ਦੇ ਵਿੱਚ ਗੇੜੀਆਂ ਮਾਰਦੇ ਫਿਰਦੇ ਆ ਸੜਕਾਂ ਦੇ ਉੱਤੇ, ਵਿਹਲੇ ਹੋ, ਤੁਹਾਡੀ ਗੱਡੀ ਤੇ ਕਿਸੇ ਨੇ ਰੋੜਾ ਮਾਰਿਆ, ਤੁਸੀਂ ਰੋਕ ਕੇ ਲੜੋਗੇ ਕਿ ਨਹੀਂ ਲੜੋਗੇ? ਮੇਰੀ ਗੱਡੀ ਤੇ ਰੋੜਾ ਮਾਰਿਆ, ਚਿੱਬ ਮਾਰਿਆ, ਚਿੱਬ ਪਾਇਆ, ਦੱਸੋ ਤੁਸੀਂ ਲੜੋਗੇ ਕਿ ਨਹੀਂ? ਉੱਤਰ ਕੇ ਗੱਡੀ ਤੋਂ ਪੁੱਛੋਗੇ ਉਹਨੂੰ ਵੀ ਕਿਉਂ ਮਾਰਿਆ ਰੋੜਾ? ਕਿਉਂਕਿ ਵਿਹਲੇ ਆ, ਗੇੜੀਆਂ ਮਾਰਦੇ ਫਿਰਦੇ ਆ। ਪਰ ਜੇ ਏਅਰਪੋਰਟ ਤੇ ਜਾਣਾ ਹੋਵੇ, 4 ਘੰਟੇ ਟਾਈਮ ਰਹਿ ਗਿਆ, ਪਟਿਆਲੇ ਤੋਂ ਆਪਾਂ ਜਾ ਰਹੇ ਆ ਤੇ ਫਲਾਈਟ ਆਪਾਂ ਫੜਨੀ ਹੈ 6 ਘੰਟੇ ਬਾਅਦ, 4 ਘੰਟੇ ਪਹਿਲਾਂ, 4 ਘੰਟੇ ਸਫ਼ਰ ਦੇ ਨੇ, ਜਾਣਾ ਹੈ, ਤੇ ਕਿਸੇ ਨੇ ਰੋੜਾ ਮਾਰਿਆ, ਆਪਾਂ ਜਹਾਜ਼ ਤੇ ਚੜ੍ਹਨਾ, ਆਪਾਂ ਮਕਸਦ ਹੈ ਸਾਡਾ, ਏਮ ਹੈ, ਜਾ ਰਹੇ ਹਾਂ। ਹੁਣ ਉੱਤਰ ਕੇ ਅੱਧਾ ਘੰਟਾ ਲੜੋਗੇ ਕਿ ਨਿਕਲੋਗੇ? ਬੋਲੋ, ਨਿਕਲੋਗੇ। ਕਿਉਂ ਬਈ? ਕਿਉਂਕਿ ਹੁਣ ਤੁਹਾਡਾ ਮਿਸ਼ਨ ਹੈ ਕੋਈ, ਹੁਣ ਕਿਤੇ ਦੀ ਕਿਤੇ ਪਹੁੰਚਣਾ। ਹੁਣ ਜੇ ਲੜਨ ਦੇ ਚੱਕਰ 'ਚ ਫਸ ਗਏ ਫਿਰ ਤੇ ਗੱਲ ਖਰਾਬ ਹੋ ਗਈ। ਜਿਹੜਾ ਕਿਸੇ ਬਾਰੇ ਫਾਲਤੂ ਕੋਈ ਕਰ ਗਿਆ ਬੁਰਾ, ਉਹਨੂੰ ਡਿਲੀਟ ਕਰਕੇ ਅੱਗੇ ਲੰਘੋ। ਜੇ ਤੇ ਵੱਡੇ ਕੰਮ ਕਰਨੇ ਨੇ ਫਿਰ ਤੇ ਐਂ ਹੀ ਹੋਣਗੇ। ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਲੈਣੀ ਹੈ, ਏਮ ਤੇਰਾ ਸੁਖੀ ਰਹਿਣਾ ਹੈ, ਸ਼ਾਂਤ ਰਹਿਣਾ ਹੈ, ਕਾਮਯਾਬ ਹੋਣਾ ਹੈ। ਫਿਰ ਇੱਕ ਬੰਦੇ ਦੇ ਉੱਤੇ ਇੰਨਾ ਟਾਈਮ ਵੇਸਟ ਨਾ ਕਰ। ਜੇ ਆਪਣੀ ਫਲਾਈਟ ਲੰਘ ਗਈ, ਲੋਕ ਕਹਿਣਗੇ ਵੀ ਕੀ ਗੱਲ ਫਲਾਈਟ ਕਿਉਂ ਲੰਘ ਗਈ? ਤੂੰ ਕਹਿ ਮੇਰੇ ਰੋੜਾ ਮਾਰਿਆ ਸੀ, ਮੈਂ ਅੱਧਾ ਘੰਟਾ ਉਹਦੇ ਨਾਲ ਲੜਨ ਲੱਗ ਗਿਆ। ਕਹੇਗਾ ਰੋੜੇ ਵਾਲਾ ਤਾਂ ਉਹ ਤੇ ਡੈਂਟ ਤੇਰਾ 5000 'ਚ ਠੀਕ ਹੋ ਜਾਣਾ, ਤੇ 1.5 ਲੱਖ ਦੀ ਤੇਰੀ ਟਿਕਟ ਸੀ ਜਿਹੜੀ ਖਰਾਬ ਕਰਕੇ ਬਹਿ ਗਿਆ ਤੂੰ ਕਮਲਿਆ। ਤੂੰ ਉਹਦੇ ਨਾਲ ਲੜਨ ਲੱਗ ਗਿਆ, ਤੂੰ ਵਿਹਲਾ ਸੀ ਲੜਨ ਨੂੰ। ਮਾਫ ਉਹ ਨਹੀਂ ਕਰਦੇ ਜਿਹੜੇ ਵਿਹਲੇ ਹੀ ਨੇ। ਜਿਨ੍ਹਾਂ ਨੇ ਕਿਤੇ ਪਹੁੰਚਣਾ ਉਹ ਮਾਫ ਕਰਨਗੇ, ਡਿਲੀਟ ਕਰ ਦੇਣਗੇ। ਡਿਲੀਟ ਕਰੋ ਹਰ ਰੋਜ਼। ਜਿਸ ਜਿਸ ਬੰਦੇ ਨੇ ਸਾਡੇ ਨਾਲ ਅੱਜ ਦਿਨ ਚ ਮਾੜਾ ਕੀਤਾ, ਰਾਤ ਨੂੰ ਸੌਣ ਲੱਗਿਆਂ ਮਾਫ ਕਰ ਦਿਆ ਕਰੋ ਹਰ ਬੰਦੇ ਨੂੰ, ਵੀ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਫਲਾਣੇ ਨੇ ਆਹ ਕੀਤਾ, ਫਲਾਣੇ ਨੇ ਗਲਤ ਕੀਤਾ, ਫਲਾਣੇ ਨੇ ਠੀਕ ਕੀਤਾ। ਸੌਣ ਤੋਂ ਪਹਿਲਾਂ ਪਹਿਲਾਂ ਰੋਜ਼ ਹੀ ਨਿਬੇੜ ਦਿਆ ਕਰੋ ਕੰਮ, ਵੀ ਅੱਜ ਵਾਲੇ ਸਾਰੇ ਮਾਫ, ਕੱਲ ਨੂੰ ਜੋ ਹੋਊ ਫਿਰ ਕੱਲ ਸ਼ਾਮ ਨੂੰ ਮਾਫ ਕਰਾਂਗੇ ਸਾਰਿਆਂ ਨੂੰ। ਰੋਜ਼ ਮਾਫ ਕਰਕੇ ਸੋਇਆ ਕਰੋ, ਤਾਂ ਤਰੱਕੀ ਕਰਾਂਗੇ ਅਸੀਂ। ਜੇ ਹਾਥੀ ਇਦਾਂ ਪਰਵਾਹ ਕਰਨ ਲੱਗੇ ਵੀ ਮੈਨੂੰ ਆਹ ਕੁੱਤਾ ਭੌਂਕਦਾ ਉਹ ਕਰਦਾ, ਫਿਰ ਤੇ ਉਹ ਹਾਥੀ ਤਰੱਕੀ ਨਾ ਕਰ ਸਕੇ। ਜ਼ਿੰਦਗੀ ਵਿੱਚ ਤੁਹਾਨੂੰ ਮਾਫ ਕਰਨਾ ਪੈਣਾ, ਅੱਗੇ ਲੰਘਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਅੱਗੇ ਕਿਤੇ ਜਾਣਾ ਫਿਰ ਇਦਾਂ ਹੀ ਜਾਓਗੇ। ਤਾਂ ਕਰਕੇ ਇਸ ਗੱਲ ਦੇ ਉੱਤੇ ਵਰਕ ਕਰਨਾ ਸ਼ੁਰੂ ਕਰੀਏ, ਫਿਰ ਆਨੰਦ ਚ ਰਵਾਂਗੇ। ਸਾਹਿਬ ਗੁਰੂ ਅਰਜਨ ਦੇਵ ਜੀ ਦਾ ਇਹ ਬਚਨ ਹੈ, ਇਹ ਬਚਨ ਬੜਾ ਪਿਆਰਾ ਹੈ, ਇਹ ਬਚਨ ਸਾਡੀ ਜ਼ਿੰਦਗੀ ਬਦਲ ਸਕਦਾ ਹੈ। ਇੱਕੋ ਹੀ ਪੰਕਤੀ, ਇੱਕੋ ਹੀ ਲਾਈਨ।
ਇਹ ਲਾਈਫ ਚੇਂਜ ਕਰ ਸਕਦੀ ਹੈ ਇੱਕ ਇੱਕ ਬਚਨ ਗੁਰੂ ਸਾਹਿਬ ਦਾ। ਐਵੇਂ ਨਹੀਂ ਕਹਿੰਦੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਇਹ ਚੇਂਜ ਕਰਦੇ ਨੇ, ਚੇਂਜ ਆਫ ਲਾਈਫ। ਇਹ ਜ਼ਿੰਦਗੀ ਚੇਂਜ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਨਾਲ। ਅਗਲੀਆਂ ਪੰਕਤੀਆਂ ਹਨ।
ਹਰ ਹਰ ਤੰਤ ਮੰਤ ਗੁਰ ਦੀਨਾ, ਏ ਸੁਖ ਨਾਨਕ ਅਨਦਿਨ ਚੀਨਾ।
ਹਰ ਹਰ ਤੰਤ ਮੰਤ ਗੁਰ ਦੀਨਾ। ਤੰਤਰ ਮੰਤਰ ਲੋਕ ਬੜਾ ਕੁਝ ਕਰਦੇ ਨੇ, ਆ ਮੰਤਰ ਹੈ, ਆ ਤੰਤਰ ਹੈ। ਕਹਿੰਦੇ ਹਰ ਹਰ ਦੇਤਾ ਮੈਨੂੰ ਬਸ, ਉਹਦੇ ਨਿਯਮਾਂ ਨੂੰ ਸਮਝੋ, ਲਾਅ ਆਫ ਨੇਚਰ, ਕੁਦਰਤ ਦਾ ਵਿਧਾਨ, ਨੈਚੁਰਲ ਐਕਟ ਜਿਹੜਾ ਬਣਿਆ ਉਹਨੂੰ ਸਮਝੋ, ਕੁਦਰਤ ਦੇ ਵਿਧਾਨ ਨੂੰ, ਉਹ ਮੈਨੂੰ ਗੁਰੂ ਨੇ ਦੇ ਦਿੱਤਾ। ਇਹ ਸੁਖ ਨਾਨਕ ਅਨਦਿਨ ਚੀਨਾ, ਫਿਰ ਐਸਾ ਸੁੱਖ ਮੈਨੂੰ ਮਿਲ ਰਿਹਾ ਅਨਦਿਨ। ਉਸ ਸੁੱਖ ਨੂੰ ਪਛਾਣ ਲਿਆ, ਅਸਲੀ ਸੁੱਖ ਨੂੰ ਚੀਨਣਾ ਪਛਾਣਨਾ ਕਹਿੰਦੇ ਨੇ, ਜਾਣਨਾ। ਉਹਦਾ ਹੁਣ ਸਵਾਦ ਲੈਂਦੇ ਆ, ਜ਼ਿੰਦਗੀ ਬੜੀ ਸੌਖੀ।